ਪਹਿਲਾਂ ਪਤਾ ਨਹੀਂ ਕਿਉਂ ਅੜ ਜਾਂਦੀ ਹੈ ਵੀਡੀਓ ਥੋੜ੍ਹੀ ਜਿਹੀ। ਲਓ ਵੀ ਸੱਜਣੋ, ਪਿੰਜਰੇ ਜਾਂਦੇ ਆ ਅੰਦਰ। ਹੁਣ ਸਾਰੇ ਬੱਚੇ ਬੁੱਚੇ ਅੰਦਰ ਕਰਾਂਗੇ ਕਿਉਂਕਿ ਬਾਹਰ ਮੱਛਰ ਬਹੁਤ ਹੁੰਦਾ ਰਾਤ ਨੂੰ, ਤੇ ਬਾਕੀ ਇਹ ਗਿੱਝੀਆਂ ਵੀ ਅੰਦਰ ਹੀ ਆ ਸਾਰੀਆਂ ਆਪਣੀਆਂ ਬੱਕਰੀਆਂ। ਹੁਣ ਬੱਚਿਆਂ ਬੁੱਚਿਆਂ ਨੇ ਸਭ ਨੇ ਰੌਲਾ ਚੱਕਤਾ ਵੀ ਲੈ ਜਾਓ ਅੰਦਰ ਸਾਨੂੰ। ਇਹ ਵੀ ਹੁਣ ਅੰਦਰ ਬੰਨਾਂਗੇ ਮੱਛਰ ਕਰਕੇ, ਤੇ ਇੱਥੇ ਪਾ ਦਿਆਂਗੇ ਧੂੰਆਂ ਇੱਕ। ਉਹ ਏਕਮ ਬਰਾੜ ਸਾਡਾ ਲਾਈ ਜਾਂਦਾ ਪਿੰਜਰੇ ਅੰਦਰ। ਇਹਨਾਂ ਨੂੰ ਇੱਥੇ ਛੱਡਿਆ ਖੁੱਲ੍ਹੇ, ਦਾਣਾ ਖਵਾਇਆ ਇਹਨਾਂ ਨੂੰ। ਆ ਜਾਓ ਓਏ, ਆ ਜਾਓ। ਇਹਨਾਂ ਨੂੰ ਇੱਥੇ ਆਪਾਂ ਮੱਕੀ ਦੀ ਟੋਟ ਪਾਈ ਸੀ ਤੇ ਚੋਕਰ ਦੇ ਵਿੱਚ ਜਿਹੜਾ ਤੁਹਾਨੂੰ ਆਹ ਕਾਲਾ ਜਿਹਾ ਦਿਖਦਾ, ਇਹ ਹਰੀ ਪੱਤੀ ਪਾਈ ਸੀਗੀ, ਜੰਡ ਦੀ ਪੱਤੀ ਸੁੱਕੀ ਜਿਹੜੀ ਹੁੰਦੀ ਆ, ਉਹਦੇ ਨਾਲ ਰੱਜ ਲੈਂਦੇ ਆ। ਤੇ ਇੱਥੇ ਸਾਬਤਾ ਬਾਜਰਾ ਰੱਖ ਲਈਦਾ ਕੁਤਰਨ ਤੋਂ ਬਚਾ ਕੇ, ਥੋੜ੍ਹਾ ਜਿਹਾ ਥੱਬਾ ਕੁ ਰੱਖ ਲਈਦਾ ਇਹ। ਉਹਦਾ ਹਾਲ ਵੇਖੋ ਤੁਸੀਂ, ਪੱਤੇ ਪੱਤੇ ਖਾ ਲਏ ਆ, ਐਂ ਕਰਤਾ ਮੂਹਰੋਂ ਟੂਸੇ ਜਿਹੜੇ ਹੁੰਦੇ ਆ ਉਹਦੇ। ਵਧੀਆ ਢਿੱਡ ਭਰ ਲੈਂਦੇ ਆ। ਸਾਡੇ ਯੋਧੇ ਲੱਗੇ ਪਏ ਆ। ਹੈਂ, ਛੱਡ ਦੇ, ਇੱਕ ਮਿੰਟ ਰੁਕ ਜਾ। ਲਾਈਟ ਜਗਾ ਲਈ ਅੰਦਰ। ਬਰਬਰੀਆਂ ਬੱਕਰੀਆਂ ਜਿਹੜੀਆਂ ਆਪਾਂ ਰੱਖੀਆਂ, ਇਹਨਾਂ 'ਚ ਜ਼ਿਆਦਾ ਲਾਭ ਆ ਜਾਂ ਜਿਹੜੀਆਂ ਬੀਟਲ ਰੱਖੀਆਂ?
ਆਪਾਂ ਨੂੰ ਤਾਂ ਦੋਵਾਂ 'ਚ ਹੀ ਲਾਭ ਆ।
ਦੋਵਾਂ 'ਚ ਹੀ ਲਾਭ ਆ। ਠੀਕ ਆ, ਦੋਵਾਂ ਦੀ ਆਮਦਨ ਵਧੀਆ ਹੁੰਦੀ ਹੈ ਨਾ।
ਹਾਂ।
ਉਹ ਆ ਏਕਮ ਵੀ ਚੱਕੀ ਬੈਠਾ।
ਇਹ ਤੈਨੂੰ ਕਿਹੜੀ ਵਧੀਆ ਲੱਗਦੀ ਓਏ?
ਆਹੀ ਪਹਾੜੀ।
ਕਿਉਂ? ਕੀ ਕਰਨਾ?
ਛੋਟੇ ਹੁੰਦੇ ਆ ਇਹ।
ਤੇ ਛੋਟੇ ਤਾਂ ਵੀ ਹੁੰਦੇ ਆ।
ਸੋਹਣੇ ਲੱਗਦੇ ਆ ਹਨਾ।
ਵੱਡੇ ਹੁੰਦੇ, ਸੋਹਣੇ ਹੁੰਦੇ ਆ।
ਠੀਕ ਆ, ਇੱਧਰ ਵੇਖੀ। ਏਕਮ ਨੇ ਵੀ ਬਈ ਚੱਕਿਆ ਬੱਚਾ, ਕਿਉਂਕਿ ਪਿਆਰੇ ਹੁੰਦੇ ਆ ਬੱਚੇ, ਜਵਾਕਾਂ ਵਾਂਗੂ ਕਰਦੇ ਆ, ਰੌਲਾ ਵੀ ਉਵੇਂ ਹੀ ਪਾਉਂਦਾ। ਜਦੋਂ ਜਵਾਕ ਨੂੰ ਥੋੜ੍ਹਾ ਜਿਹਾ ਤੰਗੀ ਆਉਂਦੀ ਨਾ ਤੇ ਉਹ ਚੀਕ ਮਾਰਦਾ ਹੁੰਦਾ, ਉਵੇਂ ਹੀ ਇਹ ਏਕਮ ਵੀ ਚੀਕਾਂ ਮਾਰਦਾ ਹੁੰਦਾ ਸੀ ਨਿੱਕਾ ਹੁੰਦਾ ਹਨਾ, ਐਂ ਏਕਮ ਚੀਕਾਂ ਮਾਰਦਾ ਸੀਗਾ। ਹੁਣ ਉਹ ਜਾਂਦੀ ਜੂਲੀ ਜਿਹੜੀ, ਉਹਨੂੰ ਐਂ ਵੀ ਬੱਕਰੀ ਬੁੱਕਰੀ ਕੱਢੋ ਬਾਹਰ ਕੋਈ ਦੁੱਧ ਵਾਲੀ ਤੇ ਮੇਰਾ ਢਿੱਡ ਭਰੋ। ਨਾਲੇ ਚੰਗਾਇਆ ਇਹਨੂੰ ਬੱਕਰੀ ਦਾ ਦੁੱਧ, ਫੇਰ ਵੀ ਇਹਦੀ ਤਲਬ ਨਹੀਂ ਮਿਟੀ ਹਜੇ। ਹਾਂ, ਦੁੱਧ ਪੀਣਾ ਤੂੰ ਜੂਲੀ?
ਜੂਲੀ।
ਰੂਬੀ, ਇਹ ਰੂਬੀ ਨਾ ਮਾਰ ਇਹਦੇ। ਪੂਰੀ ਵਿਹੜੇ ਦੇ ਵਿੱਚ ਲੱਗ ਜਾਂਦੀ ਰੌਣਕ ਤੇ ਮੀਂਗਣਾ ਹੀ ਮੀਂਗਣਾ ਜਾਂਦੀਆਂ ਖਿੱਲਰ। ਵਿਆਹ ਵਾਲਾ ਮਾਹੌਲ ਬਣ ਜਾਂਦਾ, ਜਿਵੇਂ ਵਿਆਹ 'ਚ ਸਬਜ਼ੀਆਂ ਦੇ ਛਿਲਕੇ ਖਿਲਰੇ ਹੁੰਦੇ ਆ ਤੇ ਸਾਡੇ ਵਿਹੜੇ 'ਚ ਮੀਂਗਣਾ ਖਿਲਰੀਆਂ ਹੁੰਦੀਆਂ, ਹਨਾ ਸਿਮਰਨ ਓਏ? ਵਿਆਹ 'ਚ ਉਹ ਸਬਜ਼ੀਆਂ ਦੇ ਛਿਲਕੇ, ਕੋਈ ਲਸਣ ਛਿੱਲੀ ਜਾਂਦਾ, ਕੋਈ ਆਲੂ, ਕੋਈ ਗੰਢੇ, ਉਹ ਛਿਲਕੇ ਜਿਹੇ ਖਿੱਲਰ ਜਾਂਦੇ ਨੇ ਜਿਵੇਂ, ਤੇ ਰੌਣਕ ਲੱਗੀ ਹੁੰਦੀ ਆ, ਕੋਈ ਪ੍ਰੀਏ ਬੈਠੇ ਹੁੰਦੇ ਆ। ਉਹ ਸਾਡਾ ਸਿਸਟਮ ਆ ਘਰ ਦਾ। ਆਹ ਮੀਂਗਣਾ ਥਾਂ ਥਾਂ 'ਤੇ ਪਈਆਂ, ਉਹੀ ਇੰਨਾ ਕੀ ਸਾਡਾ ਨਿੱਕਾ ਜਿਹਾ ਵਿਹੜਾ ਆਹ, ਤੇ ਇਹਦੇ 'ਚ ਹੀ ਮੀਂਗਣਾਂ ਖਿੱਲਰ ਜਾਂਦੀਆਂ ਸਾਰੇ ਵਿਹੜੇ 'ਚ। ਤੁਹਾਨੂੰ ਮੈਂ ਦਿਖਾਵਾਂ ਇੱਧਰੋਂ ਹੋ ਕੇ। ਤੇ ਆਹ ਮੈਂ ਹੁਣ ਆਪਦੇ ਮੇਨ ਕੰਧ ਕੋਲੇ ਖੜ੍ਹਾ, ਐਸ ਕੋਲੇ ਜਿਹੜੀ ਘਰ ਦੀ ਕੰਧ ਆ। ਤੇ ਆਹ ਨਿੱਕੇ ਜਿਹੇ ਵਿਹੜੇ 'ਚ ਰੌਣਕ ਲੱਗੀ ਆ, ਮੀਂਗਣ 'ਤੇ ਮੀਂਗਣ ਚੜ੍ਹ ਜਾਂਦੀ ਆ, 2-3 ਟਾਈਮ ਬੌਕਰ ਮਾਰ ਦਈਦੀ ਆ। ਥੋੜ੍ਹੀ ਜਿਹੀ ਜਗ੍ਹਾ ਦੀ ਸਮੱਸਿਆ ਕਰਕੇ ਫਿਰ ਇੱਥੇ ਸਾਨੂੰ ਛੱਡਣੇ ਪੈਂਦੇ ਆ। ਛੱਡ ਅਸੀਂ ਇਹਨਾਂ ਨੂੰ ਵੇਚ ਵੂਚ ਸਕਦੇ ਨਹੀਂ, ਸਾਡੇ ਖੂਨ 'ਚ ਰਚੇ ਆ। ਆਹ 5 ਨਵੇਂ ਆਏ ਆਪਣੇ ਕੋਲੇ ਜਾਨਵਰ, ਆਹ ਫਿਰਦੇ ਨਿੱਕੇ ਨਿੱਕੇ। ਓਏ ਨਾ ਝੱਗਾ ਨਾ ਖਾ ਤੂੰ ਮੋਦੀ। ਹਾਂ, ਆਹ ਮੰਜਾ ਵੀ ਇਹਨਾਂ ਵਾਸਤੇ ਸਪੈਸ਼ਲ ਰੱਖਿਆ, ਖੇਡੀ ਜਾਂਦੇ ਰਹਿੰਦੇ ਆ। ਸਾਨੂੰ ਤਾਂ ਇਹਨਾਂ ਨੇ ਬਾਹਰ ਮੰਜਾ ਨਹੀਂ ਆਪਦਾ ਕੱਢਣ ਦਿੱਤਾ ਕਦੇ। ਜੇ ਮੰਜਾ ਬਾਹਰ ਕੱਢਦੇ ਆ, ਜਿਵੇਂ ਆਪਾਂ ਲੀੜੇ ਮੰਜਿਆਂ 'ਤੇ ਚੜ੍ਹਾ ਲੈਂਦੇ ਹਾਂ ਕਵਰ, ਉਹ ਫਿਰ ਖਰਾਬ ਕਰ ਦਿੰਦੇ ਆ। ਅਸੀਂ ਤਾਂ ਆਪਦੇ ਰੱਖਦੇ ਹਾਂ ਮੰਜੇ ਅੰਦਰ ਹੀ, ਇਹ ਇਹਨਾਂ ਦੇ ਮੰਜੇ ਹੁੰਦੇ ਬਾਹਰ। ਚੱਲੋ ਇਹ ਬਾਹਰ, ਖੁਰਨੀ 'ਚ ਵੜ ਜਾਂਦੀਆਂ। ਚੱਲ। ਆਹ ਸਮੱਸਿਆ ਆਉਂਦੀ ਆ, ਮੀਂਗਣਾ ਕਰ ਦਿੰਦੀਆਂ ਨਾ ਜਦੋਂ, ਪਰ ਫੇਰ ਵੀ ਧਿਆਨ ਰੱਖੀਦਾ ਮੀਂਗਣਾ ਤੋਂ ਆਪਾਂ। ਮੀਂਗਣਾ ਨਹੀਂ ਕਰਨ ਦਿੰਦੇ। ਨਾ ਰੌਲਾ ਪਾ। ਇੱਕ ਇਹਨੂੰ ਨਹੀਂ ਅਸੀਂ ਉਹ ਵੱਡੀਆਂ ਬੀਟਲ ਬੱਕਰੀਆਂ 'ਚ ਛੱਡ ਸਕਦੇ, ਇਹ ਖੂੰਜੇ ਲੱਗੀ ਰਹਿੰਦੀ ਆ, ਉਹ ਮਾਰਦੀਆਂ ਇਹਨਾਂ ਨੂੰ ਜਦੋਂ। ਆਹ ਸਾਡਾ ਆ ਗਿਆ ਜੀ ਕੱਟਾ ਮੁਰਾ ਦਾ, ਮੁਰਾ ਦਾ ਹਿਸਾਰ ਵਾਲਿਆਂ ਦਾ ਜਿਹੜਾ ਹੈਗਾ 10 26 99 ਮੁਰਾ ਝੋਟਾ, ਉਹਦਾ ਇਹ ਬਹੁਤ ਸੋਹਣਾ ਕੱਟਾ ਦਿੱਤਾ। ਤੇ ਆਹ ਵੇਖ ਲਓ ਹਾਲ ਮੰਜੇ ਦਾ ਕਰਿਆ ਇਹਨਾਂ ਨੇ। ਇੰਨੇ ਨਾਲ ਇਹ ਵੀ ਆਪਦਾ ਸਰੀਰ ਖੋਲ੍ਹ ਲੈਂਦੇ ਆ। ਹੁਣ ਇਹਨਾਂ ਨੂੰ ਰਾਤ ਨੂੰ ਤਾਂ ਫਿਰ ਪਿੰਜਰਿਆਂ 'ਚ ਹੀ ਰੱਖਣਾ, ਜਗ੍ਹਾ ਖੁੱਲ੍ਹੀ ਡੁੱਲੀ ਹੋਵੇ। ਤੂੰ ਮੇਰੇ ਮਗਰ ਹੀ ਲੱਗੀ ਰਹੀ। ਜਗ੍ਹਾ ਖੁੱਲ੍ਹੀ ਹੋਵੇ ਤਾਂ ਪਸ਼ੂ ਵੀ ਦੁੱਗਣੇ ਹੋ ਜਾਂਦੇ ਆ। ਛੱਡ ਦੇ, ਬੰਨ੍ਹ ਦੇ ਫਿਰ ਅੰਦਰ।
Ruby Ruby
ਇਹਨੂੰ ਹੁਣ ਆਏਂ ਆ ਵੀ ਕੋਈ ਬੱਕਰੀ ਛੱਡੋ ਤਾਂ ਚੰਘਾਓ।
Ruby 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 Ruby.
ਇਹ ਆ ਜੀ ਅੱਜ ਦਾ ਸਾਡਾ ਵਲੌਗ ਸ਼ਾਮ ਦਾ। ਬਸ ਆਹੀ ਹੈ ਵੀ ਇਹਨਾਂ ਦੀਆਂ ਇੱਕ ਤਾਂ ਮੀਂਗਣ ਜੇ ਆਪਾਂ ਮਿੱਧ ਵੀ ਲੈਂਦੇ ਹਾਂ ਤਾਂ ਉਹ ਸਭ ਸਮੱਸਿਆ ਨਹੀਂ ਆਉਂਦੀ ਵੀ ਜਿਵੇਂ ਕੁੱਤੇ ਦਾ ਗੰਦ ਮਿੱਧ ਲਿਆ ਤੇ ਅਲਕਤ ਆਊਗੀ, ਉਹ ਚੀਜ਼ ਤਾਂ ਹੈ ਨਹੀਂ ਗੀ। ਸੁੱਕੀ ਮੀਂਗਣ ਹੁੰਦੀ ਹੈ, ਜੇ ਪੈਰ ਨਾਲ ਲੱਗ ਗਈ ਤਾਂ ਨਾਲ ਹੀ ਝੜ ਜਾਂਦੀ ਹੈ। ਬਸ ਇੰਨੀ ਕੁ ਇਹਨਾਂ ਦੀ ਹੈਗੀ ਹੈ ਵੀ ਵਧੀਆ ਗੱਲ। ਉਹ ਛੱਡ ਤੀਆਂ ਅਸੀਂ, ਹੁਣ ਸਾਰੇ ਜਾਣਗੇ ਅੰਦਰ। ਹਾਂ ਆ ਜਾ ਆ ਜਾ, ਚੱਲ ਗਿਆ, ਆ ਜਾ ਆ ਚੱਲ ਗਏ। ਇਹਨਾਂ ਨੂੰ ਬੰਨਾਂਗੇ ਹੁਣ ਆਪਾਂ ਉੱਥੇ ਅੰਦਰ।
ਆ ਸਾਰੀਆਂ ਪਾਣੀ ਪਿਆਇਆ ਤਾਂ ਬਹੁਤ ਆ ਰਹੀਆਂ, ਇੱਕ ਵਾਰੀ ਵਿਖਾ ਦਿਆਂਗੇ ਹੁਣ ਫੇਰ।
ਪਾਣੀ ਪਿਆਉਣਾ ਮੈਂ ਇਹਨਾਂ ਨੂੰ।
ਚੱਲ ਉਧਰ ਪਰੇ। ਗੁਆਰੇ ਦੇ ਨੀਰੇ ਨਾਲ, ਦਾਣੇ ਦਪਾਣੇ ਨਾਲ ਰਜਾ ਕੇ ਹੁਣ ਸਾਰੀਆਂ ਅੰਦਰ ਇੱਥੇ ਬੰਨ੍ਹ ਦਿਆਂਗੇ, ਮੇਮਣੇ ਤਾੜ ਦਿਆਂਗੇ ਪਿੰਜਰਿਆਂ 'ਚ ਤੇ ਇੱਥੇ ਪਾ ਦਿਆਂਗੇ ਇੱਕ ਧੂੰਆਂ, ਪੱਖਾ ਲਾ ਦਿਆਂਗੇ ਤੇ ਮੌਜ ਨਾਲ ਬੈਠ ਜਾਣਗੀਆਂ ਪੂਰਾ ਬੇਫਿਕਰ ਹੋ ਕੇ।
ਉਹਨੂੰ ਫੜ ਫੜ, ਦੋਵੇਂ ਫੜ, ਦੋਵੇਂ ਫੜ।
ਮਿੱਟੀ ਸਿੱਟੀ ਹੈ ਇੱਥੇ, ਕੱਕਾ ਰੇਤਾ
ਓਏ ਆਹਾ
ਇਹਨਾਂ ਨੂੰ ਅੰਦਰ ਕਰ ਦਈਏ।
ਲਿਆ ਲਿਆ ਲਿਆ। ਇਹ ਤਾਂ ਭੱਜਣਗੇ ਬਾਹਰ ਫੇਰ ਨੂੰ, ਫੇਰ ਵੀ ਬਾਹਰ ਭੱਜ ਜਾਣਗੇ। ਬੱਕਰੀਆਂ ਬੰਨ੍ਹ ਕੇ ਤੇ ਫੇਰ ਇਹਨੂੰ ਪਿੰਜਰਿਆਂ 'ਚ ਕਰ ਦਿਆਂਗੇ। ਇੱਕ ਵਾਰੀ ਇਹਨਾਂ ਨੇ ਚੁੰਘਣਾ ਹੋਇਆ ਦੁੱਧ ਤਾਂ ਚੁੰਘਾ ਦਿਓ। ਆ ਇਹਦੀ ਮਾਂ ਜਿਹੜੀ ਉਹਦੇ ਥੱਲੇ ਦੁੱਧ ਹੋਊਗਾ, ਇਹ ਘੱਟ ਚੁੰਘਦਾ ਇਕੱਲਾ ਕਰਕੇ। ਆਹ ਪੱਠ ਸੂਈ ਹੈ ਜਿਹੜੀ ਆਪਣੀ ਪਹਿਲਣ, ਇਹਨੂੰ ਜਿਹੜੇ ਬੱਚੇ ਦਾ ਚਿੱਤ ਕਰਦਾ ਉਹੀ ਚੁੰਘਾ ਦਿੰਦੇ ਆ। ਜਿਹੜਾ ਭੁੱਖਾ ਲੱਗਦਾ ਹੁੰਦਾ, ਇਹਨੇ ਇੱਕ ਬੱਚਾ ਹੀ ਦਿੱਤਾ, ਉਹ ਦੁੱਧ ਥੋੜ੍ਹਾ ਚੁੰਘਦਾ। ਕਿਤੇ ਆ ਰੂਬੀ ਚੁੰਘ ਲੈਂਦੀ ਆ, ਕਿਤੇ ਜੂਲੀ ਚੁੰਘ ਲੈਂਦੀ ਆ। ਜੂਲੀ ਵੀ ਉਹ ਖੁਰਨੀ 'ਚ ਖੜ੍ਹ ਗਈ ਜਾ ਕੇ, ਆ ਜਾਂਦੀ ਜੂਲੀ। ਮੈਂ ਮੌਜਾਂ ਮਾਣ ਲਈਆਂ ਤੇ ਹੁਣ ਜਾਓ ਪਿੰਜਰਿਆਂ 'ਚ।
ਆ ਜਾ ਓਏ,
ਮੋਦੀ ਨੂੰ ਵੀ ਬੱਕਰੀਆਂ 'ਚ ਉੱਧਰ ਛੱਡਾਂਗੇ। ਮੋਦੀ
ਆ ਜਾ, ਆ ਜਾ,
ਆਹ ਭਾਈ ਪੱਠ ਸਿੰਗਾਂ ਵਾਲੀ ਆ ਤੇ ਬੱਚਾ ਇਹਦਾ ਘੋਨਾ। ਆਹ ਹੌਲੀ ਹੌਲੀ ਸਾਰੀ ਸੈਟਿੰਗ ਹੋਈ ਜਾਂਦੀ ਆ, ਬੰਨ੍ਹਤੀਆਂ ਤੇ ਬੱਚੇ ਪਿੰਜਰਿਆਂ 'ਚ ਜਾਈ ਜਾਂਦੇ ਆ। ਆਹ ਨਿੱਕੇ ਬੱਚੇ ਫੇਰ ਭੱਜ ਗਏ ਬਾਹਰ।
ਹੁਣ ਕਿਹੜੇ ਤਰਨੇ ਆ? ਬਸ।
ਫੜ ਜਾ, ਆ ਤਾੜ ਦੇ।
ਆਹ ਗੁਆਰੇ ਦਾ ਨੀਰਾ ਪਾਇਆ ਸੀ, ਗੁਆਰੇ ਦਾ ਨੀਰਾ ਐਤਕੀ ਬਹੁਤ ਸੋਹਣਾ ਆਇਆ। ਮਾੜੇ ਮੋਟੇ ਡੱਕੇ ਆ ਇਹਦੇ ਵਿੱਚ, ਬਹੁਤ ਸੋਹਣਾ ਖਾਂਦੀਆਂ ਇਹਨੂੰ, ਪਾਣੀ ਪੀ ਕੇ ਢਿੱਡ ਭਰਦਾ। ਦਾਣਾ ਤਪਾਣਾ ਦਾ ਜਿਹੜਾ ਖਾਣਾ ਉਹ ਵੱਖਰੀ ਗੱਲ ਆ, ਉਹ ਤਾਂ ਪਾਉਣਾ ਹੀ ਪਾਉਣਾ ਆਪਾਂ।
ਹਾਂ ਚੱਲ ਮੋਦੀ,
ਤੂੜੀ ਨਾਲ ਬਹੁਤ ਔਖਾ ਹੋ ਗਿਆ ਸੀਗਾ, ਹਰਾ ਵੀ ਘੱਟ ਖਾਂਦੀਆਂ ਸੀ।
ਫੜ ਜਾ, ਇਹ ਸਿੰਗ ਵੱਜਣ
ਵੇਖ ਇਹ ਕੰਮ ਪਾਉਂਦਾ ਜੱਫੇ ਇਹਨਾਂ ਨੂੰ।
ਉਹ ਜਿੱਡਾ। ਓਏ ਅੰਦਰ ਅੰਦਰ ਅੰਦਰ
ਓਏ ਇਹਦੇ 'ਚ ਨਹੀਂ ਓਏ, ਉਹ ਬੱਕਰੀਆਂ 'ਚ ਛੱਡਾਂਗੇ ਇਹਨੂੰ। ਲੈ ਓਹੋ ਹੁਣ ਛੱਡਤਾ।
ਲੈ।
ਉਧਰ ਹੀ।
ਇਹ ਬੰਦਾ ਵੀ ਬਹੁਤ ਮਦਦ ਕਰਦਾ ਹੁੰਦਾ ਹੱਥ ਨੇ।
ਇਹ ਸਾਡਾ ਬੰਦਾ ਬਾਹਲੀ ਮਦਦ ਕਰਦਾ। ਤੂੰ ਬੱਕਰੀਆਂ ਸਾਂਭਤੀਆਂ ਆਪਦੀਆਂ, ਵਾੜਤੀਆਂ ਮੱਛਰਦਾਨੀ 'ਚ।
ਘਰੇ ਭੂਆ ਦੀ ਨਹੀਂ ਕਰੇ,
ਹੋਰ
ਘਰੇ ਭੂਆ ਦੀ ਨਹੀਂ ਕਰੇ, ਮੇਰੇ ਨਾਲ ਜ਼ਰੂਰ ਖਾਣਾ ਹੁੰਦਾ ਹੱਥ ਨੇ।
ਇਹ ਕਿਹੜਾ ਕਿਸੇ ਦਾ ਘਰ ਹੈ, ਇਹ ਵੀ ਇਹਦਾ ਹੀ ਆ।
ਚਲਾ ਵੀ ਲੈ ਕੇ ਚੱਲ ਫਿਰ।
ਲੈ ਵੀ ਅੱਜ ਏਕਮ ਨੇ ਸਾਡੇ ਨਾਲ ਪੂਰੀ ਝੁੱਟੀ ਲਵਾਈ ਆ। ਏਕਮ ਅੱਜ ਜੱਫੇ ਪਾ ਕੇ ਧੂਈ ਫਿਰਦਾ ਇਹਨਾਂ ਨੂੰ। ਹੈ ਏਕਮ, ਅੱਜ ਤੂੰ ਧੂਈ ਫਿਰਦਾ ਇਹਨਾਂ ਨੂੰ ਕਿ ਇਹ ਧੂੰਦੀਆਂ ਤੈਨੂੰ?
ਦੋਨੇ ਤੋਂ ਹੀ ਫਿਰਦੇ ਆ ਅਸੀਂ ਤਾਂ।
ਦੋਵੇਂ ਹੀ ਭਲਵਾਨੀ ਉਹ ਕਰੀ ਜਾਂਦੇ ਤੁਸੀਂ, ਕੋਈ ਉਹਨੂੰ ਫੜ ਲੈਂਦਾ ਢਾਹ ਲੈਂਦਾ ਤੇ ਕੋਈ ਉਹਨੂੰ। ਹੈਂ ਚੱਲ ਇਹਨਾਂ ਨੂੰ ਵੀ ਵਾੜ ਦਿਓ ਹੁਣ ਪਿੰਜਰੇ 'ਚ, ਬਹੁਤ ਚਿਰ ਹੋ ਗਿਆ, 2-1.5 ਘੰਟਾ ਹੋ ਗਿਆ ਛੱਡਿਆਂ ਨੂੰ। ਚੱਲ ਆ ਜਾ ਓਏ।
ਪਿੰਜਰੇ ਚੱਲ ਵੀ ਇਹਨਾਂ ਨੂੰ।
ਚੱਲ ਬਈ।
ਓਏ ਲਾਲ ਕੇ ਛੱਡ ਦੇ, ਛੱਡ ਜਾ।
ਆ ਲਾ ਗਿਆ।
ਲਾਲ ਨੂੰ ਇੱਕ ਵਾਰੀ ਚੰਘਾ ਦੀ, ਦੁੱਧ ਹੈਗਾ ਉਹਦੇ ਥੱਲੇ। ਫੇਰ ਚੰਘਾ ਦੀ ਜੂਲੀ ਚੰਗਾ ਇਹਨੂੰ।
ਠੀਕ ਆ।
ਖਾਲੀ ਕਰਦੀ ਲੇਵਾ ਇਹਦਾ। ਪਿੰਜਰਿਆਂ ਵਾਲੀ, ਪਿੰਜਰਿਆਂ 'ਚ ਜਿਹੜੇ ਵਾੜ, ਪਿੰਜਰਿਆਂ 'ਚ ਵਾੜ ਤੇ ਸੀ ਜਿਹੜੇ, ਉਹ ਅਸੀਂ ਤੁਹਾਨੂੰ ਨਹੀਂ ਦਿਖਾਉਂਦੇ ਹੈਗੇ।
ਇਹਨੂੰ ਇੱਕ ਹੀ ਛੱਡ।
ਮੁੜ ਕੇ ਐਵੇਂ ਇਸ਼ੂ ਉਸ਼ੂ ਕੋਈ ਆ ਜਾਂਦਾ।
ਇਹਨੂੰ ਕਿਹੜਾ ਛੱਡਣਾ?
ਪਿੰਜਰਿਆਂ ਵਾਲਾ ਨਹੀਂ ਦਿਖਾਉਣਾ ਹੈਗਾ, ਪਿੰਜਰਿਆਂ ਦੇ
ਮੇਰੀ ਮਾਂ ਦੀ।
ਆ ਲਾਲ ਜੀ ਨੂੰ।
ਵਿੱਚ ਜਿਹੜੇ ਉਹ ਬਾਹਰੋਂ ਲਾਈਟਾਂ ਮੱਛਰ ਵਾਲੀਆਂ ਆਪਾਂ ਛੱਡ ਤੀਆਂ, ਧੂੰਆਂ ਪਾਵਾਂਗੇ। ਤੇ ਵਿਹੜਾ ਆਪਣਾ ਬੱਕਰੀਆਂ ਤੋਂ ਹੋ ਗਿਆ ਖਾਲੀ, ਉਹ ਆ ਗਈਆਂ ਸਾਰੀਆਂ ਇੱਧਰ। ਓਕੇ ਜੀ, ਧੰਨਵਾਦ ਦੋਸਤੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੰਗਾ ਜਿਹਾ ਕੋਈ ਕਮੈਂਟ ਕਰ ਦਿਓ ਸਾਡੀ ਮਿਹਨਤ ਨੂੰ, ਤੇ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਜੇ ਵਧੀਆ ਲੱਗੀ ਤਾਂ। ਜੇ ਭਾਈ ਨਾ ਲੱਗੀ ਵੀਡੀਓ ਚੰਗੀ ਤਾਂ ਫੇਰ ਕਹਿਣਾ ਹੀ ਕੀ ਹੈ। ਪਰ ਅਸੀਂ ਤਾਂ ਕੋਸ਼ਿਸ਼ ਕਰਦੇ ਰਵਾਂਗੇ, ਮਿਹਨਤ ਕਰਦੇ ਰਵਾਂਗੇ ਤੇ ਵੀਡੀਓ ਬਣਾਉਂਦੇ ਰਵਾਂਗੇ। ਆਹ ਹੁਣ ਇਹਦਾ ਬੱਚਾ, ਇਹਨੂੰ ਚੰਗਾਈ ਜਾਂਦੇ ਆ।
ਚੱਲ ਵੀ ਆ ਵੀ ਵੜ ਕੇ ਕਾਲਾ ਆ।
ਇਹ ਬੱਚਾ ਹੋ ਗਿਆ ਸੀ ਬਿਮਾਰ, ਇਹਨੂੰ ਦਸਤ ਲੱਗ ਗਏ ਸੀਗੇ, ਜਾਣੀ ਕਿ ਕਹਿਣ ਦਾ ਭਾਵ ਡਾਇਰੀਆ ਹੋ ਗਿਆ ਸੀਗਾ ਉਦੋਂ ਵੀ ਇੱਕ ਦੋ ਦਿਨਾਂ ਦਾ ਸੀ ਦੁੱਧ ਜ਼ਿਆਦਾ ਚੁੰਘ ਗਿਆ ਸੀਗਾ, ਪਾਣੀ ਵਾਂਗੂ ਹੀ ਮੋਕ ਲੱਗ ਗਈ ਸੀ ਤੇ ਜਮਾਂ ਬਿਲਕੁਲ ਐਂ ਡੈੱਡ ਹੋਣ ਦੇ ਕਿਨਾਰੇ ਹੋ ਗਿਆ ਸੀਗਾ। ਬਾਕੀ ਜਦੋਂ ਮਾਲਕ ਵਧਾਉਂਦਾ ਤੇ ਉਹਨੂੰ ਮਾਰਨ ਵਾਲਾ ਕੋਈ ਨਹੀਂ ਗਾ। ਉਹ ਤਾਂ ਸਾਡੇ ਸਿਮਰਨ ਦਾ ਮਾਮਾ ਆਇਆ ਸੀਗਾ ਡਾਕਟਰ, ਡੰਗਰ ਡਾਕਟਰ, ਉਹ ਵੈਟਨਰੀ ਡਾਕਟਰ, ਅਤੇ ਉਹ ਸਾਨੂੰ ਕਹਿੰਦਾ ਵੀ ਟੈਰਾਮਾਈਸੀਨ ਇਹਨੂੰ ਲਿਆ ਕੇ ਦਿਓ, ਜਿਹੜੀ ਟੈਰਾਮਾਈਸੀਨ ਆਪਾਂ ਮੱਝਾਂ ਨੂੰ ਦਿੰਦੇ ਹੁੰਦੇ ਹਾਂ। ਅਤੇ ਇੱਕ ਡਾਇਰੀਏ ਤੋਂ ਮੋਕ ਹਟਾਉਣ ਵਾਸਤੇ ਨੈਬਲੋਨ ਪਾਊਡਰ ਆਉਂਦਾ, ਬਸ ਐਵੇਂ ਦੋ ਕੁ ਚੁੰਡੀਆਂ ਨੈਬਲੋਨ ਪਾਊਡਰ 5 ਕੁ ml ਪਾਣੀ 'ਚ ਪਾ ਕੇ ਪਿਆਇਆ ਸੀਗਾ, ਅਤੇ ਜਿਹੜੀ ਸੀਗੀ ਟੈਰਾਮਾਈਸੀਨ ਉਹਦੇ 4-5 ਹਿੱਸੇ ਕਰ ਲਏ ਸੀਗੇ, ਉਹ ਇਹਨੂੰ ਘੰਟੇ ਘੰਟੇ ਬਾਅਦ ਦੇਈ ਗਏ ਆ। ਮਤਲਬ ਚਾਰ ਡੋਜ਼ਾਂ ਦਿੱਤੀਆਂ, 4-5 ਡੋਜ਼ਾਂ ਦਿੱਤੀਆਂ ਸੀਗੀਆਂ ਇੱਕ ਗੋਲੀ ਦੀਆਂ, ਉਹਦੇ 'ਚੋਂ ਵੀ ਬਚੀ ਪਈ ਅੱਧੀ ਗੋਲੀ। ਅਤੇ ਸੁਬਾਹ ਹੁੰਦੇ ਹੁੰਦੇ ਬੱਕਰਾ ਉੱਠ ਕੇ ਤੁਰਨ ਲੱਗ ਪਿਆ ਸੀਗਾ ਅਤੇ ਅੱਜ ਉਹੀ ਤੁਹਾਡੇ ਸਾਹਮਣੇ ਦੁੱਧ ਚੁੰਘੀ ਜਾਂਦਾ, ਤੰਦਰੁਸਤ ਹੈ ਇਸ ਟਾਈਮ 'ਤੇ ਬੱਚਾ। ਵੀ ਜੇ ਸਾਨੂੰ ਮੰਨ ਲਓ ਵੀ ਉਹ ਡਾਕਟਰ ਮੌਕੇ 'ਤੇ ਨਾ ਉਹਦਾ ਮੱਝ ਦੀ AI ਕਰਨ ਆਇਆ ਸੀਗਾ ਅਤੇ ਉਹਨੇ ਚੱਲ ਸਾਨੂੰ ਦਵਾਈ ਦੱਸਤੀ, ਹੋ ਸਕਦਾ ਵੀ ਅਸੀਂ ਇਹਨੂੰ ਮਾਰ ਵੀ ਲੈਂਦੇ। ਕਈ ਵਾਰੀ ਆਪਦੇ ਦਿਮਾਗ 'ਚ ਹੀ ਨਹੀਂ ਗੱਲ ਆਉਂਦੀ ਹੁੰਦੀ ਵੀ ਕਿਉਂਕਿ ਬੱਚਾ ਛੋਟਾ ਹੁੰਦਾ ਵੀ ਉਹਨੂੰ ਕੀ ਦੇਈਏ ਹੁਣ, ਉਦੋਂ ਪਤਾ ਹੀ ਨਹੀਂ ਲੱਗਦਾ ਹੁੰਦਾ ਗਾ। ਚਲੋ ਉਹਨੇ ਸਾਨੂੰ ਦੱਸਿਆ ਟੈਰਾਮਾਈਸੀਨ ਅਤੇ ਨੈਬਲੋਨ ਪਾਊਡਰ, ਅਤੇ ਉਹਦੇ ਨਾਲ ਆਹ ਬੱਚਾ ਤੁਹਾਡੇ ਸਾਹਮਣੇ ਵਿਖਾਈ ਸਿਮਰਨ ਚੱਕ ਕੇ, ਆਹ ਬੱਚਾ ਹੁਣ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਤੰਦਰੁਸਤ ਆ, ਇਹ ਦੁੱਧ ਪੂਰਾ ਚੁੰਘਦਾ, ਪਰ ਥੋੜ੍ਹਾ ਜਿਹਾ ਪੱਠ ਉੱਦਾਂ ਭੁੱਲ ਗਈ ਇਹਨੂੰ, ਹੁਣ ਫੜ ਕੇ ਚੰਘਾਉਣੀ ਪੈਂਦੀ ਹੈ ਸਾਨੂੰ। ਠੀਕ ਹੈ ਜੀ, ਧੰਨਵਾਦ ਦੋਸਤੋ।